ਲਓ ਬਾਈ ਜੀ, ਦੇਖ ਰਹੇ ਹੋ ਆਪਾਂ, ਤੁਸੀਂ ਆਪਣੇ ਚੋਏ ਵਾਲੇ ਖੇਤ ਆ ਰਹੇ ਹਾਂ ਆਪਾਂ। ਇਹ ਦੇਖੋ ਪਾਣੀ ਕਿੰਨਾ ਕਿੰਨਾ ਖੜ੍ਹਿਆ। ਜਿਹੜਾ ਲਗਾਤਾਰ 2 ਦਿਨ ਮੀਂਹ ਪਿਆ ਨਾ, ਇਸ ਨੇ ਧੁੱਤੀਆਂ ਕੱਢ ਤੀਆਂ ਬਾਈ। ਅਜੇ ਵੀ ਬਹੁਤ ਜ਼ਿਆਦਾ ਪਾਣੀ ਖੜ੍ਹਿਆ, ਲਾ ਲਿਓ, ਕਿਉਂ ਉੱਪਰ ਦਾ ਪਾਣੀ ਡਿੱਗਿਆ ਜ਼ਿਆਦਾ, ਬਹੁਤ ਏਰੀਏ ਕਾ ਪਾਣੀ ਡਿੱਗਾ ਬਈ ਆ ਚੋਏ ਚ ਆ ਕੇ। ਮੀਂਹ ਜ਼ਿਆਦਾ ਪੈ ਗਏ, ਸਾਰਾ ਪਾਣੀ ਫਿਰ ਉਰੀ ਡਿੱਗਾ ਆਪਣੀਆਂ ਜ਼ਮੀਨਾਂ ਚ ਆ ਕੇ ਆ। ਤਕਰੀਬਨ 200, 250, ਤਕਰੀਬਨ 300 ਕਿੱਲੇ ਕੇ ਲਗਭਗ ਆ। ਸਾਰਾ ਪਾਣੀ ਉਰੀ ਡਿੱਗਾ। ਆਹ ਦੇਖੋ, ਫਿਰ ਇਹ ਅੱਗੇ ਜਾ ਕੇ ਨਹਿਰ ਮਾ ਚੜ੍ਹ ਜਾਏ ਅਜੇ, ਕਿਉਂ ਜੇ ਨਹਿਰ ਹੋਣੀ ਖਾਲੀ ਫੇਰ ਤੋਂ ਚੜ੍ਹ ਜਾ ਬਈ। ਜੇ ਨਹਿਰ ਡੱਕ ਜਾਏ ਫੇਰ ਨਹੀਂ ਪਾਣੀ ਚੜ੍ਹਦਾ। ਫੇਰ ਤੋਂ ਜਾ ਕਿਤੇ ਨਹਿਰ ਖਾਲੀ ਹੋਵੇਗੀ, ਫੇਰ ਜਾ ਕੇ ਪਾਣੀ ਚੜ੍ਹੇ ਇਸਕਾ। ਅੱਜ ਤੁਹਾਨੂੰ ਨਹਿਰ ਦਿਖਾਈਏ। ਇਹ ਨਹਿਰ ਬਾਈ ਧੁੱਤੀਆਂ ਕੱਢਦੇ ਆ। ਜੇ ਕਿਤੇ ਹੋਰ ਥੋੜ੍ਹਾ ਮੋਟਾ ਮੀਂਹ ਪੈ ਜਾਂਦਾ, ਕੋਈ ਵੀ ਬਚਣ ਕੀ ਆਸ ਨਹੀਂ ਤੀ ਬਾਈ। ਚਲੋ, ਡਿੱਗੀ ਨਾ ਜਾਣ ਦਾ ਅੰਦਰ ਹੈਗੇ। ਆਇਓ, ਅੱਗੇ ਤੁਹਾਨੂੰ ਨਹਿਰ ਦਿਖਾਈਏ।